ਹਾਂਜੀ, ਸਤਿ ਸ਼੍ਰੀ ਅਕਾਲ ਜੀ। ਅੱਜ ਦੀ ਇਸ ਵੀਡੀਓ ਵਿੱਚ ਤੁਹਾਡਾ ਸਵਾਗਤ ਹੈ ਜੀ। ਡੇਲੀ ਰੂਟੀਨ ਦੇ ਕੰਮਾਂ ਲਈ ਕਾਰ ਬਹੁਤ ਜ਼ਿਆਦਾ ਜ਼ਰੂਰੀ ਹੈ ਤੇ ਅੱਜ ਕੱਲ੍ਹ ਇੱਕ ਸਟੇਟਸ ਸਿੰਬਲ ਵੀ ਹੈ ਕਾਰ। ਤੇ ਕਾਰ ਲੈਣ ਤੋਂ ਪਹਿਲਾਂ ਬੰਦੇ ਨੂੰ ਸੋਚਣਾ ਪੈਂਦਾ ਕਿ ਡੀਜ਼ਲ ਲਵਾਂ, ਪੈਟਰੋਲ ਲਵਾਂ ਕਿ ਇਲੈਕਟ੍ਰਿਕ ਲਵਾਂ, ਕਿਉਂਕਿ ਡੀਜ਼ਲ ਬੰਦ ਹੋ ਚੁੱਕੀਆਂ ਹੀ ਹੈ, ਸਮਝ ਲਓ ਬਣਾਉਣੀਆਂ ਬੰਦ ਕਰਤੀਆਂ ਕੰਪਨੀ ਨੇ। ਪੈਟਰੋਲ ਆਉਣ ਵਾਲੇ ਸਮੇਂ ਦੇ ਵਿੱਚ ਬੰਦ ਹੋ ਜਾਣੀ ਹੈ ਤੇ ਆਪਸ਼ਨ ਬੰਦ ਬਚਦੀ ਹੈ ਇਲੈਕਟ੍ਰਿਕ। ਸੋ ਇਲੈਕਟ੍ਰਿਕ ਅੱਜ ਦੇ ਸਮੇਂ ਦੇ ਵਿੱਚ ਮਹਿੰਗੀ ਬਹੁਤ ਜ਼ਿਆਦਾ ਹੈ, ਹਰੇਕ ਬੰਦਾ ਲੈ ਨਹੀਂ ਸਕਦਾ। ਫਿਰ ਆਖਰ ਆਪਣੇ ਕੋਲੇ ਇੱਕ ਹੀ ਆਪਸ਼ਨ ਬਚ ਜਾਂਦੀ ਹੈ, ਯੂਜ਼ਡ ਕਾਰ। ਸੋ ਯੂਜ਼ਡ ਕਾਰ ਕਈ ਵਾਰੀ ਆਪਾਂ ਲੈ ਲੈਂਦੇ ਹਾਂ, ਆਉਣ ਵਾਲੇ ਸਮੇਂ ਦੇ ਵਿੱਚ ਆਪਣੇ ਪੱਲੇ ਹੀ ਪੈ ਜਾਂਦੀ ਹੈ, ਸਿਰਦਰਦੀ ਬਣ ਜਾਂਦੀ ਹੈ। ਸੋ ਮੈਂ ਤੁਹਾਡੇ ਵਾਸਤੇ ਦਸ ਇਹੋ ਜਿਹੀਆਂ ਕਾਰਾਂ ਲੈ ਕੇ ਆਇਆ ਜਿਨ੍ਹਾਂ ਨੂੰ ਤੁਸੀਂ ਲੈ ਲਓਗੇ, ਯਕੀਨ ਮੰਨਿਓ ਤੁਸੀਂ ਆਉਣ ਵਾਲੇ ਸਾਲੋ ਸਾਲ ਉਹਨਾਂ ਨੂੰ ਯੂਜ਼ ਕਰੋਗੇ, ਤੁਹਾਨੂੰ ਕੋਈ ਵੀ ਪ੍ਰੋਬਲਮ ਨਹੀਂ ਆਉਣੀ, ਨਾ ਤਾਂ ਉਹਨਾਂ ਨੂੰ ਸੇਲ ਕਰਨ ਦੇ ਵਿੱਚ, ਨਾ ਉਹਨਾਂ ਨੂੰ ਰਿਪੇਅਰ ਕਰਨ ਦੇ ਵਿੱਚ। ਉਹਨਾਂ ਦਾ ਪਾਰਟਸ ਈਜ਼ੀਲੀ ਤੁਹਾਨੂੰ ਮਿਲ ਜਾਵੇਗਾ, ਕਿਤੋਂ ਵੀ ਲੈ ਸਕੋਗੇ। ਜਦੋਂ ਤੁਸੀਂ ਸੈਕੰਡ ਓਨਰ ਕਹਿ ਕੇ ਉਹਨੂੰ ਸੇਲ ਕਰੋਗੇ ਤਾਂ ਝੱਟ ਦੇਣੇ ਵਿਕ ਜਾਵੇਗੀ, ਕਿਉਂਕਿ ਕਿਸੇ ਟਾਈਮ ਦੀਆਂ ਅਫਸਰ ਟਾਈਪ ਦੇ ਲੋਕ ਉਹਨਾਂ ਨੂੰ ਯੂਜ਼ ਕਰਦੇ ਸੀ। ਇੱਕ ਵਾਈਟ ਕਾਲਰ ਜਮਾਤ ਦੀ ਗੱਡੀ ਸੀ ਵੀ ਉਹ ਜਿਹੜੀ ਅੱਜ ਤੁਹਾਨੂੰ ਮਿਲ ਰਹੀ ਹੈ। ਸੋ ਕਿਹੜੀਆਂ-ਕਿਹੜੀਆਂ ਨੇ ਉਹ ਗੱਡੀਆਂ ਤੇ ਕੀ ਕੀ ਰੇਟ ਤੇ ਤੁਹਾਨੂੰ ਮਿਲ ਸਕਦੀਆਂ, ਆਜੋ ਆਪਾਂ ਕਰਦੇ ਹਾਂ ਵੀਡੀਓ ਨੂੰ ਸ਼ੁਰੂ। ਵੀਡੀਓ ਨੂੰ ਐਂਡ ਤੱਕ ਦੇਖਿਓ, ਵਧੀਆ ਲੱਗੇ ਤਾਂ ਲਾਈਕ ਕਰ ਦਿਓ, ਆਪਣੇ ਦੋਸਤਾਂ ਮਿੱਤਰਾਂ ਨਾਲ ਸ਼ੇਅਰ ਜ਼ਰੂਰ ਕਰ ਲਿਓ। ਜੇਕਰ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਕਰ ਲਿਓ ਸਬਸਕ੍ਰਾਈਬ। ਪਹਿਲੇ ਨੰਬਰ ਤੇ ਜੋ ਮੈਂ ਗੱਡੀ ਰੱਖੀ ਹੈ ਜੀ, ਉਹ ਹੈ ਜੀ ਹੋਂਡਾ ਦੀ B R V। ਇਹ ਜਦੋਂ ਗੱਡੀ ਆਈ ਸੀ, ਹਾਈ ਕਲਾਸ ਇਹਨੂੰ ਲੈਂਦੀ ਸੀ, ਪ੍ਰੀਮੀਅਮ ਡਿਜ਼ਾਈਨ ਦੀ ਗੱਡੀ ਸੀ। ਇਹਦਾ ਇੰਟੀਰੀਅਰ ਵਗੈਰਾ ਐਡਾ ਕੁ ਵਧੀਆ ਹੈ ਵੀ ਜਦੋਂ ਤੁਸੀਂ ਲਓਗੇ ਤੁਹਾਨੂੰ ਲੱਗੇਗਾ ਹੀ ਨਹੀਂ ਵੀ ਇਹ ਯੂਜ਼ਡ ਹੋਇਆ ਹੋਇਆ ਜਾਂ ਨਵੀਂ ਦਾ। ਐਡਾ ਵਧੀਆ ਇੰਟੀਰੀਅਰ ਯੂਜ਼ ਕਰਿਆ ਜਾਂਦਾ ਹੈ ਕੰਪਨੀ ਵੱਲੋਂ। ਗੱਡੀ ਦਾ ਸਸਪੈਂਸ਼ਨ ਬਹੁਤ ਜ਼ਿਆਦਾ ਕਮਾਲ ਦਾ ਹੈ। ਇੰਜਨ ਇਹਨਾਂ ਦਾ ਲੱਖਾਂ ਕਿਲੋਮੀਟਰ ਚੱਲ ਜਾਂਦਾ ਹੈ ਤਾਂ ਵੀ ਕੋਈ ਪ੍ਰੋਬਲਮ ਨਹੀਂ ਦਿੰਦਾ। ਗੱਡੀ ਥੋੜ੍ਹੀ ਜਿਹੀ ਤੁਹਾਨੂੰ ਮਾਰਕੀਟ ਦੇ ਵਿੱਚੋਂ ਮਿਲੇਗੀ ਤਾਂ ਔਖੀ, ਪਰ ਛੇ ਤੋਂ ਸੱਤ ਲੱਖ ਰੁਪਏ ਦੇ ਵਿੱਚ ਵਿੱਚ ਜੇਕਰ ਤੁਹਾਨੂੰ ਮਿਲਦੀ ਦਿਸੇ ਤਾਂ ਗੱਡੀ ਨੂੰ ਛੱਡਿਓ ਨਾ, ਯਕੀਨ ਮੰਨਿਓ ਤੁਹਾਨੂੰ ਨਿਰਾਸ਼ ਨਹੀਂ ਕਰੂਗੀ, ਜਿਵੇਂ ਮਰਜ਼ੀ ਵਰਤੀ ਜਾਇਓ ਗੱਡੀ। ਜਿਹੜੀ ਦੂਜੇ ਨੰਬਰ ਤੇ ਗੱਡੀ ਗਿਣੀ ਹੈ ਜੀ ਮੈਂ, ਉਹ ਮਰੂਤੀ ਸੁਜ਼ੂਕੀ ਦੀ ਸਿਆਜ਼ ਆ ਜੀ। ਇੱਕ ਲਗਜ਼ਰੀ ਗੱਡੀ ਹੈ, ਕੰਪਨੀ ਦੁਆਰਾ ਤੁਹਾਨੂੰ ਇਹਦੇ 'ਚ ਭਰ ਭਰ ਕੇ ਫੀਚਰ ਦਿੱਤੇ ਜਾਂਦੇ ਆ। ਸਪੇਸਿਸ ਗੱਡੀ ਹੈ ਜੀ, ਪੰਜ ਸੌ ਦਸ ਦਾ ਇਹਦਾ ਜਿਹੜਾ ਬੂਟ ਸਪੇਸ ਹੈ ਜੀ, ਚੌਦਾਂ ਸੌ ਬਾਹਠ ਸੀਸੀ ਦਾ ਫੋਰ ਸਿਲੰਡਰ ਇੰਜਨ ਹੈ ਜੀ, ਬਹੁਤ ਪਾਵਰਫੁਲ ਇੰਜਨ ਹੈ, ਰਿਫਾਈਨ ਹੈ ਪੂਰਾ, ਕੋਈ ਦਿੱਕਤ ਨਹੀਂ ਦਿੰਦਾ। ਇੱਕ ਸੌ ਸੱਤਰ ਦੀ ਗਰਾਊਂਡ ਕਲੀਅਰੈਂਸ ਹੈ। ਇਹ ਗੱਡੀ ਦਾ ਨਾ ਵਿਕਣ ਦਾ ਕਾਰਨ ਇਹ ਹੈ ਜੀ, ਲੋਕਾਂ ਐਵੇਂ ਐਸ ਯੂ ਵੀ ਦੇ ਚੱਕਰ ਦੇ ਵਿੱਚ ਗੱਡੀ ਨੂੰ ਇਗਨੋਰ ਕਰ ਗਏ, ਪਰ ਗੱਡੀ ਯਕੀਨ ਮੰਨਿਓ ਬਹੁਤ ਵਧੀਆ, ਹਰ ਪੱਖ ਤੋਂ ਤੁਹਾਨੂੰ ਨਿਰਾਸ਼ ਨਹੀਂ ਹੋਣ ਦੇਵੇਗੀ। ਵੀਹ ਤੋਂ ਬਾਈ ਦੀ ਗੱਡੀ ਦੀ ਐਵਰੇਜ ਹੈ, ਕੋਈ ਰਿਪੇਅਰ ਨਹੀਂ। ਜੇਕਰ ਰਿਪੇਅਰ ਹੋਏਗੀ ਵੀ ਤਾਂ ਬਹੁਤ ਸਸਤੀ ਹੈ, ਕਿਉਂਕਿ ਮਰੂ ਮਰੂਤੀ ਸੁਜ਼ੂਕੀ ਦੀ ਗੱਡੀ ਹੈ। ਸੋ ਇਹ ਗੱਡੀ ਇੱਕ ਪ੍ਰੀਮੀਅਮ ਸੈਗਮੈਂਟ ਦੀ ਹੈ, ਤੁਸੀਂ ਲੈ ਇਹ ਗੱਡੀ ਤੁਹਾਨੂੰ ਆਮ ਹੀ ਮਾਰਕੀਟ ਦੇ ਵਿੱਚੋਂ ਪੰਜ ਲੱਖ ਤੋਂ ਲੈ ਕੇ ਤੇ ਛੇ ਲੱਖ ਰੁਪਏ ਦੇ ਵਿੱਚ ਵਿੱਚ ਮਿਲ ਜਾਵੇਗੀ ਜੀ।
ਸੋ ਤੀਜੇ ਨੰਬਰ ਤੇ ਜਿਹੜੀ ਗੱਡੀ ਮੈਂ ਰੱਖੀ ਹੈ ਜੀ, ਉਹ ਹੈ ਜੀ ਹੋਂਡਾ ਸਿਟੀ। ਚੌਦਾਂ ਸੌ ਤੇ ਅਠਾਨਵੇਂ ਸੀਸੀ ਦਾ ਇਹਦਾ ਇੰਜਨ ਹੈ। ਏ ਕਲਾਸ ਦੀ ਗੱਡੀ ਹੁੰਦੀ ਸੀ ਜੀ ਕਿਸੇ ਟਾਈਮ ਦੇ ਵਿੱਚ। ਜਿੰਨਾ ਮਰਜ਼ੀ ਤੁਸੀਂ ਦੂਰ ਜਾਓ, ਇਹਦੇ ਤੇ ਰਾਈਡ ਕਰੋ, ਤੁਹਾਨੂੰ ਥੱਕਣ ਨਹੀਂ ਦੇਵੇਗੀ, ਇੰਨੀ ਕੁ ਜ਼ਿਆਦਾ ਕੰਫਰਟੇਬਲ ਗੱਡੀ ਹੈ ਜੀ। ਪੰਜ ਸੌ ਛੇ ਲੀਟਰ ਦਾ ਇਹਦਾ ਜਿਹੜਾ ਬੂਟ ਸਪੇਸ ਹੈ, ਤੁਸੀਂ ਆਪਣੇ ਨਾਲ ਜਿੰਨਾ ਮਰਜ਼ੀ ਸਮਾਨ ਕੈਰੀ ਕਰ ਸਕਦੇ ਹੋ। ਸਤਾਰਾਂ ਤੋਂ ਅਠਾਰਾਂ ਦੀ ਇਹਦੀ ਐਵਰੇਜ ਹੈ। ਕੰਫਰਟੇਬਲ ਤੇ ਰਿਲਾਇਬਿਲਟੀ ਦੇ ਨਾਂ ਤੇ ਹੋਂਡਾ ਜਾਣੀ ਜਾਂਦੀ ਹੈ। ਸੋ ਤੁਹਾਡੀ ਇੱਜ਼ਤ ਨੂੰ ਵੀ ਚਾਰ ਚੰਦ ਲਾਉਣ ਵਾਲੀ ਇਹ ਗੱਡੀ ਹੈ ਜੀ। ਇਹ ਗੱਡੀ ਵੀ ਤੁਹਾਨੂੰ ਪੰਜ ਤੋਂ ਲੈ ਕੇ ਛੇ ਲੱਖ ਦੇ ਵਿੱਚ ਵਿੱਚ ਮਿਲ ਜਾਵੇਗੀ। ਜੇਕਰ ਮਿਲਦੀ ਹੈ ਤਾਂ ਤੁਸੀਂ ਇਹ ਗੱਡੀ ਨੂੰ ਛੱਡਿਓ ਨਾ, ਤੁਹਾਨੂੰ ਨਿਰਾਸ਼ ਨਹੀਂ ਕਰੂਗੀ।
ਚੌਥੇ ਨੰਬਰ ਤੇ ਜਿਹੜੀ
ਜਿਹੜੀ ਤੁਹਾਡੇ ਵਾਸਤੇ ਗੱਡੀ ਲੈ ਕੇ ਆਏ ਆ ਜੀ, ਉਹ ਹੈ ਜੀ ਐਸ ਕ੍ਰਾਸ। ਇਹਦੇ ਵਿੱਚ ਦੋ ਤਰ੍ਹਾਂ ਦੇ ਇੰਜਨ ਆਉਂਦੇ ਸੀ, ਇੱਕ ਪੁਆਇੰਟ ਛੇ ਲੀਟਰ ਦਾ ਤੇ ਇੱਕ ਪੁਆਇੰਟ ਤਿੰਨ ਲੀਟਰ ਦੇ ਡੀਜ਼ਲ ਇੰਜਨ ਸੀਗੇ। ਇਹ ਬਹੁਤ ਵਧੀਆ ਕੁਆਲਿਟੀ ਦੇ ਇੰਜਨ ਸੀ। ਇੱਕ ਪ੍ਰੀਮੀਅਮ ਸੈਗਮੈਂਟ ਦੀ ਗੱਡੀ ਚਾਰ ਸਟਾਰ ਰੇਟਡ ਦੇ ਨਾਲ ਆਉਂਦੀ ਸੀ ਜੀ। ਪਰ ਇਹਦਾ ਇਹ ਨਹੀਂ ਪਤਾ ਲੱਗਿਆ ਵੀ ਇਹਨੂੰ ਸੈਡਾਨ ਕਹੀਏ ਕਿ ਐਸਯੂਵੀ ਕਹੀਏ। ਬਸ ਐਸਯੂਵੀ ਦੀ ਭੇਡ ਚਾਲ ਇਹ ਗੱਡੀ ਨੂੰ ਵੀ ਖਾ ਗਈ, ਜਿਹੜੀ ਕਿ ਬਹੁਤ ਵਧੀਆ ਗੱਡੀ ਸੀ। ਇਹਦੇ ਵਿੱਚ ਹਾਈਬ੍ਰਿਡ ਆਪਸ਼ਨ ਵੀ ਦਿੱਤੀ ਜਾਂਦੀ ਸੀ। ਪੰਜ ਤੋਂ ਛੇ ਲੱਖ ਰੁਪਏ ਦੇ ਵਿੱਚ ਈਜ਼ੀ ਤੁਹਾਨੂੰ ਮਾਰਕੀਟ ਦੇ ਵਿੱਚੋਂ ਮਿਲ ਜਾਵੇਗੀ। ਜੇਕਰ ਤੁਹਾਨੂੰ ਇਦਾਂ ਦੀ ਗੱਡੀ ਮਿਲਦੀ ਹੈ ਤਾਂ ਇਹ ਗੱਡੀ ਵੀ ਛੱਡਣ ਵਾਲੀ ਨਹੀਂ ਜੀ। ਅੱਗੇ ਪੰਜਵੇਂ ਨੰਬਰ ਤੇ ਗੱਡੀ ਰੱਖੀ ਹੈ ਜੀ ਮੈਂ ਟੋਇਟਾ ਕਰੋਲਾ। ਜਦੋਂ ਟੋਇਟਾ ਮੈਂ ਕਹਿ ਦਿੰਦਾ ਤਾਂ ਸਮਝ ਲਓ ਉੱਥੇ ਕੁਆਲਿਟੀ, ਇੰਜਨ ਦੀ ਰਿਲਾਇਬਿਲਟੀ, ਸਸਪੈਂਸ਼ਨ ਤੇ ਇੰਟੀਰੀਅਰ ਦੀ ਕੁਆਲਿਟੀ ਦੇ ਬਾਰੇ ਕਹਿਣ ਨੂੰ ਕੁਛ ਰਹਿ ਨਹੀਂ ਜਾਂਦਾ, ਕਿਉਂਕਿ ਤੁਸੀਂ ਸਮਝ ਹੀ ਜਾਂਦੇ ਹੋ ਵੀ ਉਹਨਾਂ ਦੀ ਕੁਆਲਿਟੀ ਕਿਵੇਂ ਦੀ ਹੈ। ਸੋ ਇੱਕ ਪੁਆਇੰਟ ਚਾਰ ਲੀਟਰ ਇੰਜਨ ਤੇ ਇੱਕ ਪੁਆਇੰਟ ਛੇ ਲੀਟਰ ਇੰਜਨ ਇਹਦੇ ਵਿੱਚ ਆਉਂਦਾ ਸੀ। ਗੱਡੀ ਥੋੜ੍ਹੀ ਜਿਹੀ ਅੱਜ ਕੱਲ੍ਹ ਮਤਲਬ ਵੀ ਆਊਟਡੇਟਡ ਜ਼ਰੂਰ ਹੋ ਚੁੱਕੀ ਹੈ। ਅਠਾਰਾਂ ਤੋਂ ਇੱਕੀ ਦੀ ਮਾਈਲੇਜ ਆਉਂਦੀ ਸੀ ਗੱਡੀ ਦੀ। ਇੱਕ ਪ੍ਰੀਮੀਅਮ ਸੈਗਮੈਂਟ ਦੀ ਗੱਡੀ ਹੈ। ਛੇਤੀ ਕਿਤੇ ਗੱਡੀ ਨੂੰ ਕੋਈ ਹੱਥ ਵੀ ਨਹੀਂ ਕਰਦਾ ਸੀ ਜਿਨ੍ਹਾਂ ਕੋਲੇ ਇਹ ਗੱਡੀ ਹੁੰਦੀ ਸੀ, ਜਿਨ੍ਹਾਂ ਕੋਲੇ ਅੱਜ ਹੈ। ਇੱਕ ਸਟੇਟਸ ਸਿੰਬਲ ਸੀ ਗੱਡੀ ਦਾ। ਸੋ ਜੇਕਰ ਤੁਹਾਨੂੰ ਮਿਲਦੀ ਹੋਵੇ ਗੱਡੀ, ਪੰਜ ਲੱਖ ਤੋਂ ਥੱਲੇ ਥੱਲੇ ਤੁਹਾਨੂੰ ਗੱਡੀ ਆਰਾਮ ਨਾਲ ਮਿਲ ਜਾਵੇਗੀ। ਸੋ ਇਹ ਗੱਡੀ ਨੂੰ ਕੰਸੀਡਰ ਕਰਿਓ ਜ਼ਰੂਰ। ਅੱਗੇ ਜਿਹੜੀ ਤੁਹਾਡੇ ਵਾਸਤੇ ਗੱਡੀ ਲੈ ਕੇ ਆਏ ਆ ਜੀ, ਉਹ ਹੈ ਜੀ ਸਕੋਰਪੀਓ। ਜਦੋਂ ਤੋਂ ਗੱਡੀ ਲਾਂਚ ਹੋਈ ਆ, ਪੋਲੀਟੀਸ਼ੀਅਨਸ ਦੁਆਰਾ ਬੜੀ ਪਸੰਦ ਕੀਤੀ ਜਾਣ ਵਾਲੀ ਗੱਡੀ ਹੈ ਜੀ ਇਹ। ਦੋ ਲੀਟਰ ਦਾ ਡੀਜ਼ਲ ਇੰਜਨ ਸੀ। ਆਫ ਰੋਡਿੰਗ ਤੁਸੀਂ ਇਹਦੇ ਨਾਲ ਖੁੱਲ੍ਹ ਕੇ ਕਰ ਸਕਦੇ ਹੋ। ਇੰਜਨ ਵਗੈਰਾ ਇਹਦਾ ਬਹੁਤ ਜ਼ਿਆਦਾ ਰਿਲਾਇਬਲ ਹੈ ਬਈ। ਬਾਕੀ ਗੱਡੀ ਜੇਕਰ ਤੁਹਾਨੂੰ ਸੱਤ ਤੋਂ ਅੱਠ ਲੱਖ ਦੇ ਵਿੱਚ ਵਿੱਚ ਪੁਰਾਣੀ ਸਕੋਰਪੀਓ ਮਿਲਦੀ ਹੈ ਤਾਂ ਤੁਸੀਂ ਇਹਨੂੰ ਕੰਸੀਡਰ ਕਰ ਸਕਦੇ ਹੋ ਜੀ। ਇਹਦੀ ਖਾਸੀਅਤ ਇੱਕ ਹੋਰ ਵੀ ਹੈ, ਕਿਉਂਕਿ ਕੰਪਨੀ ਦੁਆਰਾ ਇਹਦਾ ਡਿਜ਼ਾਈਨ ਚੇਂਜ ਨਹੀਂ ਕੀਤਾ ਗਿਆ, ਬਿਲਕੁਲ ਅੱਜ ਵੀ ਉਵੇਂ ਦੀ ਹੀ ਆਉਂਦੀ ਹੈ ਸਕੋਰਪੀਓ ਕਲਾਸਿਕ, ਜਿਹੜੀ ਕਿ ਉਹਨਾਂ ਦਾ ਪੁਰਾਣਾ ਮਾਡਲ ਸੀ।
ਅੱਗੇ ਜਿਹੜੀ ਮੇਰੇ ਦੁਆਰਾ ਰਿਕਮੈਂਡ ਕੀਤੀ ਜਾਂਦੀ ਗੱਡੀ ਹੈ ਜੀ, ਉਹ ਹੈ ਜੀ ਮਾਰੂਤੀ ਸੁਜ਼ੂਕੀ ਦੀ ਅਰਟਿਗਾ। ਬਹੁਤ ਵਧੀਆ ਗੱਡੀ ਹੈ ਵੀ ਜਿੱਥੇ ਮਾਰੂਤੀ ਸੁਜ਼ੂਕੀ ਦਾ ਨਾਮ ਆ ਜਾਂਦਾ, ਉੱਥੇ ਰਿਲਾਇਬਿਲਟੀ ਤੇ ਉਹਦੀ ਸਰਵਿਸ ਨੂੰ ਲੈ ਕੇ ਕੋਈ ਡਾਊਟ ਹੀ ਨਹੀਂ ਰਹਿ ਜਾਂਦਾ। ਇੱਕ ਪੁਆਇੰਟ ਤਿੰਨ ਲੀਟਰ ਐਂਡ ਇੱਕ ਪੁਆਇੰਟ ਪੰਜ ਲੀਟਰ ਦਾ ਇਹਦੇ ਵਿੱਚ ਇੰਜਨ ਆਉਂਦਾ ਸੀ। ਹਰ ਇੱਕ ਫੀਚਰਸ ਮਿਲ ਜਾਂਦੇ ਸੀ ਗੱਡੀ ਦੇ ਵਿੱਚ। ਦੋ ਹਜ਼ਾਰ ਅਠਾਰਾਂ ਤੱਕ ਮਾਡਲ ਆ ਜਿਹੜਾ ਤੁਹਾਨੂੰ ਸੱਤ ਲੱਖ ਰੁਪਏ ਦਾ ਮਿਲ ਜਾਵੇਗਾ। ਸੱਤ ਸੀਟਰ ਗੱਡੀ ਹੈ ਜੀ। ਗੱਡੀ ਦੀ ਐਵਰੇਜ ਬਹੁਤ ਵਧੀਆ ਜੀ, ਅਠਾਰਾਂ ਤੱਕ ਦੀ ਇਹ ਐਵਰੇਜ ਦੇ ਦਿੰਦੀ ਹੈ ਜੀ ਪਰ ਲੀਟਰ। ਇਸੇ ਕਰਕੇ ਥੋੜ੍ਹਾ ਜਿਹਾ ਟੈਕਸੀ ਦੇ ਵਿੱਚ ਇਹ ਗੱਡੀ ਵੱਧ ਚੱਲੀ ਹੈ, ਪਰ ਜੇਕਰ ਤੁਸੀਂ ਘਰ ਰੱਖਣ ਵਾਸਤੇ ਵੀ ਗੱਡੀ ਨੂੰ ਲੈ ਲੈਂਦੇ ਹੋ ਤਾਂ ਤੁਹਾਨੂੰ ਇਹ ਗੱਡੀ ਨਿਰਾਸ਼ ਨਹੀਂ ਕਰੇਗੀ, ਬਹੁਤ ਲੰਮਾ ਚੱਲੇਗੀ ਤੁਹਾਡੇ ਨਾਲ ਗੱਡੀ ਜੀ। ਅੱਠਵੇਂ ਨੰਬਰ ਤੇ ਮੈਂ ਗੱਡੀ ਰੱਖੀ ਹੈ ਜੀ ਮਾਰੂਤੀ ਸੁਜ਼ੂਕੀ ਦੀ ਸਵਿਫਟ। ਬਹੁਤ ਵਧੀਆ ਗੱਡੀ ਹੈ ਜੀ, ਖੁੱਲ੍ਹਾ ਕੈਬਨ ਸਪੇਸ ਹੈ, ਮੇਨਟੇਨੈਂਸ ਕਾਸਟ ਬਹੁਤ ਜ਼ਿਆਦਾ ਘੱਟ ਹੈ, ਸਾਲੋਂ ਸਾਲ ਇਹਦਾ ਰਿਪੇਅਰ ਦਾ ਸਮਾਨ ਮਿਲਦਾ ਰਹੇਗਾ। ਜਦੋਂ ਦੀ ਗੱਡੀ ਲਾਂਚ ਹੋਈ ਹੈ ਮਾਰੂਤੀ ਸੁਜ਼ੂਕੀ ਦੁਆਰਾ, ਇਹ ਗੱਡੀ Top ਦਸ ਦੇ ਵਿੱਚੋਂ ਕਦੇ ਵੀ ਨਿਕਲੀ ਨਹੀਂ। ਤੇ ਇੱਕ ਹੋਰ ਜੋ ਗੱਲ ਧਿਆਨ ਦੇਣ ਵਾਲੀ ਹੈ, ਅੱਜ ਕੱਲ੍ਹ ਦੀ ਜਿਹੜੀ ਸਵਿਫਟ ਆ ਰਹੀ ਹੈ ਉਹ ਹੈ ਤਿੰਨ ਸਿਲੰਡਰ, ਇਹ ਸੀ ਚਾਰ ਸਿਲੰਡਰ। ਸੋ ਅੱਜ ਦੀ ਵਾਈਬ੍ਰੇਸ਼ਨ ਦੇਣ ਵਾਲੀ ਗੱਡੀ ਹੈ ਇਹ, ਕੋਈ ਵਾਈਬ੍ਰੇਸ਼ਨ ਨਹੀਂ ਦਿੰਦੀ ਗੱਡੀ, ਫਨ ਟੂ ਡਰਾਈਵ ਵਾਲੀ ਗੱਡੀ। ਇਹ ਗੱਡੀ ਬਹੁਤ ਜ਼ਿਆਦਾ ਮਾਤਰਾ ਦੇ ਵਿੱਚ ਮਾਰਕੀਟ ਦੇ ਵਿੱਚੋਂ ਅਵੇਲੇਬਲ ਹੈ, ਤੁਹਾਨੂੰ ਈਜ਼ੀਲੀ ਮਿਲ ਜੇਗੀ। ਚਾਰ ਤੋਂ ਪੰਜ ਲੱਖ ਦੇ ਵਿੱਚ ਵਿੱਚ ਤੁਹਾਨੂੰ ਬਹੁਤ ਵਧੀਆ ਗੱਡੀ ਮਿਲ ਜੇਗੀ ਜੇਕਰ ਤੁਸੀਂ ਭਾਲੋਗੇ। ਇਹਦਾ ਸਰਵਿਸ ਰਿਕਾਰਡ ਤੁਸੀਂ ਨਾਲ ਜ਼ਰੂਰ ਲੈ ਲਿਆ ਜੇ, ਕੋਈ ਮੀਟਰ ਬੈਕ ਵਗੈਰਾ ਦਾ ਧਿਆਨ ਜ਼ਰੂਰ ਰੱਖਿਓ। ਜੇਕਰ ਤੁਸੀਂ ਯੂਜ਼ਡ ਕਾਰ ਨੂੰ ਖਰੀਦਣ ਵੇਲੇ ਕਿਹੜੀਆਂ ਗੱਲਾਂ ਦਾ ਧਿਆਨ ਰੱਖਣਾ, ਤਾਂ ਮੇਰੇ ਚੈਨਲ ਦੇ ਉੱਤੇ ਇੱਕ ਵੀਡੀਓ ਬਣਾਈ ਗਈ ਹੈ, ਤੁਸੀਂ ਉਹ ਦੇਖ ਸਕਦੇ ਹੋ ਜੀ। ਨੌਵੇਂ ਨੰਬਰ ਤੇ ਜਿਹੜੀ ਗੱਡੀ ਹੈ ਜੀ, ਉਹ ਹੈ ਜੀ ਟੋਇਟਾ ਇਨੋਵਾ। ਸੋ ਜਿੱਥੇ ਆਪਾਂ ਟੋਇਟਾ ਇਨੋਵਾ ਦਾ ਨਾਮ ਲੈ ਦਿੱਤਾ, ਉੱਥੇ ਸਾਰੀਆਂ ਟੈਨਸ਼ਨਾਂ ਖਤਮ ਹੋ ਜਾਂਦੀਆਂ। ਇਹ ਗੱਡੀ ਦਾ ਇੰਜਣ ਆ ਜਿਹੜਾ ਦੋ ਪੁਆਇੰਟ ਪੰਜ ਲੀਟਰ ਦੇ ਨਾਲ ਆਉਂਦਾ ਹੁੰਦਾ ਸੀ। ਸੋ ਤੁਹਾਨੂੰ ਦੋ ਹਜ਼ਾਰ ਤੇਰਾਂ ਤੋਂ ਲੈ ਕੇ ਪੰਦਰਾਂ ਤੱਕ ਦਾ ਮਾਡਲ ਆ ਜਿਹੜਾ ਉਹ ਪੰਜ ਤੋਂ ਛੇ ਲੱਖ ਰੁਪਏ ਦੇ ਵਿੱਚ ਵਿੱਚ ਮਿਲ ਜਾਵੇਗਾ। ਗੱਡੀ ਸਾਲੋਂ ਸਾਲ ਚੱਲੇਗੀ ਜੀ, ਤੁਹਾਡੇ ਕੋਲ ਕੋਈ ਦਿੱਕਤ ਨਹੀਂ ਦੇਗੀ। ਪ੍ਰੀਮੀਅਮ ਸੈਗਮੈਂਟ ਦੀ ਗੱਡੀ ਹੈ। ਪੋਲੀਟੀਸ਼ੀਅਨਾਂ ਦੁਆਰਾ ਇਹ ਵੀ ਗੱਡੀ ਕਾਫੀ ਪਸੰਦ ਕੀਤੀ ਜਾਣ ਵਾਲੀ ਗੱਡੀ ਹੈ। ਇੱਕ ਸਮੇਂ ਦੇ ਵਿੱਚ ਇਹ ਗੱਡੀ ਨੂੰ ਕੋਈ ਹੱਥ ਵੀ ਨਹੀਂ ਕਰਦਾ ਰੋਕਣ ਵਾਸਤੇ, ਇਹੋ ਜਿਹੀ ਕੁਆਲਿਟੀ ਦੀ ਗੱਡੀ ਹੈ। ਸੋ ਇਹਨੂੰ ਤੁਸੀਂ ਲੈ ਸਕਦੇ ਹੋ ਜੀ। ਅੱਗੇ ਦਸਵੇਂ ਨੰਬਰ ਤੇ ਜਿਹੜੀ ਗੱਡੀ ਰੱਖੀ ਹੈ ਜੀ, ਉਹ ਮੇਰੀ ਵੀ ਫੇਵਰੇਟ ਗੱਡੀ ਹੈ, ਉਹ ਹੈ ਜੀ ਮਾਰੂਤੀ ਸੁਜ਼ੂਕੀ ਦੀ ਬਰੀਜ਼ਾ। ਇੱਕ ਪੁਆਇੰਟ ਤਿੰਨ ਲੀਟਰ ਦਾ ਇਹਦੇ ਵਿੱਚ ਇੰਜਣ ਆਉਂਦਾ ਸੀ, ਚਾਰ ਸਟਾਰ ਦੀ ਰੇਟਿੰਗ ਲੈ ਕੇ ਆਈ ਸੀ ਗੱਡੀ, ਇੱਕੋ ਇੱਕ ਮਾਰੂਤੀ ਦੀ। ਪਾਰਟਸ ਇਹਦੇ ਅਵੇਲੇਬਲ ਰਹਿਣਗੇ ਕਿਉਂਕਿ ਜਦੋਂ ਦੀ ਬਣੀ ਆ ਟੌਪ ਪੰਜ ਦੇ ਵਿੱਚ ਇਹਦਾ ਨਾਮ ਰਹਿੰਦਾ ਹੀ ਰਹਿੰਦਾ ਜੀ। ਬਾਕੀ ਗੱਡੀ ਸਤਾਰਾਂ ਤੋਂ ਅਠਾਰਾਂ ਦੀ ਇਹ ਐਵਰੇਜ ਦੇ ਦਿੰਦੀ ਹੈ, ਜੋ ਕਿ ਬਹੁਤ ਵਧੀਆ ਗੱਲ ਹੈ।
ਪੰਦਰਾਂ ਸੋਲਾਂ ਮਾਡਲ ਦੀ ਗੱਡੀ ਤੁਹਾਨੂੰ ਲਗਭਗ ਪੰਜ ਤੋਂ ਛੇ ਲੱਖ ਰੁਪਏ ਦੇ ਵਿੱਚ ਮਿਲ ਜਾਵੇਗੀ, ਚੰਗੀ ਗੱਡੀ। ਸੋ ਗੱਡੀ ਨੂੰ ਕੰਸੀਡਰ ਕਰ ਸਕਦੇ ਹੋ ਜੀ। ਸੋ ਇਹ ਸੀ ਜੀ ਟੌਪ ਜਿਹੜੀਆਂ ਦਸ ਗੱਡੀਆਂ ਜਿਨ੍ਹਾਂ ਨੂੰ ਤੁਸੀਂ ਲੈ ਕੇ ਕਦੇ ਵੀ ਪਛਤਾਓਗੇ ਨਹੀਂ। ਆਸ ਹੈ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਵੇਗੀ। ਵੀਡੀਓ ਨੂੰ ਲਾਈਕ ਜ਼ਰੂਰ ਕਰਿਓ, ਕਮੈਂਟ ਜ਼ਰੂਰ ਕਰਿਓ। ਜੇਕਰ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਕਰ ਲਿਓ ਜੀ ਸਬਸਕ੍ਰਾਈਬ। ਸੋ ਮਿਲਦੇ ਹਾਂ ਜੀ ਆਉਣ ਵਾਲੀ ਕਿਸੇ ਹੋਰ ਵਧੀਆ ਵੀਡੀਓ ਦੇ ਵਿੱਚ। ਤਦ ਤੱਕ ਲਈ ਸਾਰਿਆਂ ਨੂੰ ਸਤਿ ਸ੍ਰੀ ਅਕਾਲ।